ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਲਦੇ ਬੈਠੇ ਸਨ। ਅਸੀਂ ਜਿਹੜੇ ਸਾਡੇ ਨੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਾਂ ਮਟਾਈ ਕਿ ਅਸੀਂ ਉਦੋਂ ਵੀ ਜਿੰਦਾ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਬਣ ਚਾਹੀਦੀ। ਅਜਿਹਾ ਪ੍ਰਦੇਸ਼ ਦੇ ਲਾ। ਪਰ ਆ ਜਿਹੜੇ ਹੁਣ ਮੈਚ ਹੋਏ ਐ ਇਹਨਾਂ ਤੇ ਮੇਰੀ ਫ਼ਰਮ ਦਾ ਫਰਕ ਬਹੁਤ ਹੈ। ਸਾਡੀ ਗੱਲ ਪਹਿਲਾਂ ਸ਼ੁਰੂ ਹੋਈ ਸੀ। باہر سنشنل میڈیا کا زور لگیا گیا دو جی دساج نو دیش کے خلاف دکھا دے پر پجابی کے سردار کو کرے دیش خلاف نہیں دکھ